12 ਮਾਹ ਦੀ ਬਾਣੀ ਮਾਝ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ। ਭਾਵੇਂ ਕਿ ਦੋ 12 ਮਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇੱਕ ਤੁਖਾਰੀ ਰਾਗ ਦੇ ਵਿੱਚ ਹੈ, ਉਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ। ਤੇ ਇਹ ਜਿਹੜਾ ਮਾਝ ਰਾਗ ਵਾਲਾ ਹੈ, ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਜਿੱਥੇ ਮੰਜੀ ਸਾਹਿਬ ਦੀਵਾਨ ਹਾਲ ਹੈ ਨਾ, ਗੁਰਦੁਆਰਾ ਮੰਜੀ ਸਾਹਿਬ, ਸੋ ਇੱਥੇ ਮਹਾਰਾਜ ਨੇ 12 ਮਾਹ ਉਚਾਰਨ ਕੀਤਾ ਸੀ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ 12 ਮਾਹ ਦੇ ਵਿੱਚ 12 ਮਹੀਨਿਆਂ ਦਾ ਜ਼ਿਕਰ ਕੀਤਾ, 12 ਮਹੀਨਿਆਂ ਦਾ। ਅੱਜ ਮਹਾਰਾਜ ਕਿਰਪਾ ਕਰਕੇ ਅੱਸੂ ਦੇ ਮਹੀਨੇ ਦਾ ਉਪਦੇਸ਼ ਬਖਸ਼ਿਸ਼ ਕਰਦੇ ਆ। ਜਿਵੇਂ ਜੀਵ ਰੂਪ ਇਸਤਰੀ ਜਿਹੜੀ ਹੈ, ਉਹ ਪਤੀ ਪਰਮਾਤਮਾ ਨੂੰ ਮਿਲਣ ਦੀ ਇੱਛਾ ਰੱਖਦੀ ਹੈ, ਉਹਦੇ ਅੰਦਰ ਉਮਾਹਾ ਹੈ। ਇਹ ਮਹਾਰਾਜ ਜ਼ਿਕਰ ਕਰਦੇ ਆ, ਜਿੰਦ ਦਾ ਤੇ ਪਰਮਾਤਮਾ ਦਾ ਮਿਲਾਪ ਕਿਵੇਂ ਹੋਣਾ ਹੈ, ਕਿਉਂਕਿ ਸਰੀਰ ਦਾ ਮਿਲਾਪ ਨਹੀਂ ਹੋਣਾ, ਜਿੰਦ ਦਾ ਮਿਲਾਪ ਹੋਣਾ ਪਰਮਾਤਮਾ ਨਾਲ। ਸਰੀਰ ਤੇ ਇੱਕ ਬਾਣੀ ਪੜ੍ਹਨ ਵਿੱਚ, ਸੇਵਾ ਕਰਨ ਵਿੱਚ ਇੱਕ ਵਸੀਲਾ ਹੈ, ਇੱਕ ਸਾਧਨ ਹੈ ਸਾਡਾ ਸਰੀਰ। ਜੇ ਸਾਨੂੰ ਸਰੀਰ ਮਿਲਿਆ, ਅਸੀਂ ਬਾਣੀ ਪੜ੍ਹ ਸਕਦੇ ਹਾਂ। ਜੇ ਸਾਨੂੰ ਸਰੀਰ ਮਿਲਿਆ, ਸੇਵਾ ਕਰ ਸਕਦੇ ਹਾਂ, ਪਰਉਪਕਾਰ ਕਰ ਸਕਦੇ ਹਾਂ। ਪਰ ਜਿੰਦ ਦਾ ਮਿਲਾਪ ਪਰਮਾਤਮਾ ਨਾਲ ਹੋਣਾ ਤੇ ਜਰੀਆ ਇਹ ਸਰੀਰ ਬਣਨਾ ਹੈ, ਜਰੀਆ ਇਹ ਮਨੁੱਖਾ ਜਨਮ ਬਣਨਾ ਹੈ। ਮਨੁੱਖਾ ਜਨਮ ਤੋਂ ਬਿਨਾਂ ਮਿਲਾਪ ਨਹੀਂ ਹੋ ਸਕਦਾ ਪਰਮਾਤਮਾ ਨਾਲ। ਮਹਾਰਾਜ ਕਹਿੰਦੇ ਨੇ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੋਬਿੰਦ ਪਰਮਾਤਮਾ ਨੂੰ ਮਿਲਣ ਦੀ ਇਹ ਤੇਰੀ ਵਾਰੀ ਹੈ, ਇਹ ਤੇਰਾ ਸਮਾਂ ਹੈ। ਸੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਅਸੁਣ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ। ਸਤਿਗੁਰੂ ਅੱਸੂ ਦੇ ਮਹੀਨੇ ਦੁਆਰਾ ਕਿਰਪਾ ਕਰਦੇ ਨੇ ਕਿ ਜੀਵ ਰੂਪ ਇਸਤਰੀ ਦੇ ਅੰਦਰ ਇੱਕ ਉਮਾਹਾ ਹੈ, ਉਛਾਲਾ ਹੈ, ਖਿੱਚ ਹੈ ਕਿ ਕਿਵੇਂ ਪਰਮਾਤਮਾ ਦੇ ਨਾਲ ਮਿਲਿਆ ਜਾਏ, ਕਿਵੇਂ ਪਰਮਾਤਮਾ ਦੇ ਨਾਲ ਮਿਲਾਪ ਹੋ ਸਕਦਾ ਹੈ, ਮੈਂ ਪਰਮਾਤਮਾ ਨੂੰ ਮਿਲ ਪਾਵਾਂ। ਜਿਵੇਂ ਪਿਆਸੇ ਨੂੰ ਪਿਆਸ ਲੱਗੀ ਹੋਵੇ ਨਾ, ਉਹ ਚਾਰੇ ਪਾਸੇ ਤੱਕਦਾ ਹੈ, ਕਿਧਰੋਂ ਪਾਣੀ ਦਾ ਗਲਾਸ ਮਿਲ ਜਾਵੇ ਤੇ ਮੇਰੀ ਪਿਆਸ ਬੁਝ ਜਾਵੇ। ਜੇਠ ਹਾੜ ਦੇ ਦਿਨ ਹੋਣ, ਤੇ ਬੰਦੇ ਨੂੰ ਲੱਗੀ ਹੋਵੇ ਪਿਆਸ ਤੇ ਪਾਣੀ ਕਿਧਰੋਂ ਵੀ ਨਜ਼ਰ ਨਾ ਆਵੇ, ਉਹਦੇ ਨਾਲ ਕੀ ਬੀਤਦੀ ਉਹਨੂੰ ਪਤਾ ਹੈ। ਜਦੋਂ ਬੰਦੇ ਨੂੰ ਪਾਣੀ ਮਿਲਦਾ ਹੈ, ਉਹਨੂੰ ਸਕੂਨ ਮਿਲਦਾ ਹੈ, ਉਹਦੀ ਪਿਆਸ ਬੁਝ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਅੰਦਰ ਖਿੱਚ ਪੈਦਾ ਹੁੰਦੀ ਹੋਵੇ, ਗੁਰੂ ਪਿਆਰਿਓ ਉਮਾਹੜਾ ਹੋਵੇ, ਉਛਾਲਾ ਹੋਵੇ ਤੇ ਪ੍ਰਮਾਤਮਾ ਦਾ ਮਿਲਾਪ ਨਾ ਹੁੰਦਾ ਹੋਵੇ ਤੇ ਉਹਦੇ ਅੰਦਰ ਦੇ ਹਾਲਾਤ ਕਿਹੋ ਜਿਹੇ ਨੇ ਉਹ ਦੱਸ ਨਹੀਂ ਸਕਦਾ। ਕਿਉਂਕਿ ਬਾਣੀ ਕਹਿੰਦੀ, ਦਰਸ ਤੇਰੇ ਕੀ ਪਿਆਸ ਮਨ ਲਾਗੀ। ਹੇ ਸੱਚੇ ਪਾਤਸ਼ਾਹ, ਤੇਰੇ ਦਰਸ਼ਨਾਂ ਦੀ ਮੇਰੇ ਅੰਦਰ ਬੜੀ ਪਿਆਸ ਲੱਗੀ ਹੋਈ ਹੈ, ਬੜੀ ਮੇਰੇ ਅੰਦਰ ਖਿੱਚ ਹੈ। ਬਾਣੀ ਕਹਿੰਦੀ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ। ਕੋਈ ਗੁਰੂ ਦਾ ਪਿਆਰਾ ਮੈਨੂੰ ਪ੍ਰਮਾਤਮਾ ਨਾਲ ਮਿਲਾ ਦੇਵੇ ਕਿ ਮੈਂ ਆਪਣਾ ਆਪ ਨੂੰ ਵੇਚ ਦੇਵਾਂਗਾ, ਉਹਦਾ ਗੋਲਾ ਬਣ ਜਾਵਾਂਗਾ, ਉਹਦਾ ਸੇਵਾਦਾਰ ਬਣ ਜਾਵਾਂਗਾ, ਜੇ ਕਿਤੇ ਮੈਨੂੰ ਕੋਈ ਪ੍ਰਮਾਤਮਾ ਦੇ ਨਾਲ ਮਿਲਾ ਦੇਵੇ, ਉਹਦੇ ਨਾਲ ਮਿਲਾਪ ਕਰਾ ਦੇਵੇ। ਧੰਨ ਗੁਰੂ ਅਰਜਨ ਦੇਵ ਜੀ ਦਾ ਇੱਕ ਅਸੀਂ ਸ਼ਬਦ ਪੜ੍ਹਦੇ ਹਾਂ ਸ਼ੰਤ ਰੂਪ ਦੇ ਵਿੱਚ ਗੁਰੂ ਪਿਆਰਿਓ, ਤੇ ਇੱਕ ਸ਼ਲੋਕ ਰੂਪ ਦੇ ਵਿੱਚ ਸ਼ਲੋਕ, ਦਰਸ਼ਨ ਪਿਆਸੀ ਦਿਨ ਰਾਤ, ਚਿਤਵੋਂ ਅਣਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਮਹਾਰਾਜ ਕਹਿੰਦੇ, ਹੇ ਸੱਚੇ ਪਾਤਸ਼ਾਹ, ਮੇਰੀ ਜਿਹੜੀ ਬਿਰਤੀ ਹੈ ਇਹ ਤੇਰੇ ਦਰਸ਼ਨਾਂ ਦੀ ਪਿਆਸੀ ਹੈ। ਆਸਾ ਤੇ ਅੰਦੇਸਾ ਦੇ ਤਖਤੇ ਖੋਲ ਕੇ, ਦੇਹ ਦਿਹਾ ਦਾ ਜਿੰਦਰਾ ਤੋੜ ਕੇ ਪ੍ਰਮਾਤਮਾ ਜੀ ਮਿਲਾਪ ਹੋ ਜਾਵੇ ਆਪ ਜੀ ਦਾ, ਕਿਰਪਾ ਕਰੋ। ਖੋਲ ਕਪਟ ਗੁਰ ਮੇਲੀਆ, ਮਹਾਰਾਜ ਕਪਟ ਖੋਲ ਕੇ ਆਪ ਜੀ ਮੈਨੂੰ ਆਪਣੇ ਨਾਲ ਮੇਲ ਲਿਓ। ਸੰਤ ਸੁਣ ਯਾਰ ਹਮਾਰੇ ਸੱਜਣ, ਹੇ ਮੇਰੇ ਯਾਰ, ਹੇ ਮੇਰੇ ਮਿੱਤਰ, ਮੈਂ ਆਪ ਜੀ ਦੇ ਚਰਨਾਂ 'ਚ ਇੱਕ ਬੇਨਤੀ ਕਰਦਾ ਹਾਂ। ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ, ਇੱਕ ਬੇਨਤੀ ਕਰਦਾ ਤਿਸ ਮੋਹਨ ਲਾਲ ਪਿਆਰੇ, ਜਿਹੜਾ ਮਨਾਂ ਨੂੰ ਮੋਹਣ ਵਾਲਾ ਨਾ, ਮਨਾਂ ਨੂੰ ਮੋਹਣ ਵਾਲਾ ਜਿਹੜਾ ਲਾਲ ਪਿਆਰਾ ਪ੍ਰਮਾਤਮਾ ਹੈ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ, ਮੈਂ ਉਹਨੂੰ ਲੱਭਦੀ ਫਿਰਦੀ ਹਾਂ, ਮੈਂ ਉਹਨੂੰ ਖੋਜਦੀ ਫਿਰਦੀ ਹਾਂ ਕਿ ਕਿਧਰੋਂ ਮੈਨੂੰ ਪ੍ਰਮਾਤਮਾ ਮਿਲ ਜਾਵੇ। ਮੈਂ ਜੰਗਲਾਂ ਦੇ ਵਿੱਚ ਵੀ ਲੱਭਿਆ, ਪਰ ਮੈਨੂੰ ਜੰਗਲਾਂ ਦੇ ਵਿੱਚ ਰੱਬ ਨਹੀਂ ਮਿਲਿਆ। ਮੈਂ ਚਾਰਾਂ ਦਿਸ਼ਾਵਾਂ ਦੇ ਵਿੱਚ ਰੱਬ ਨੂੰ ਲੱਭਿਆ, ਪਰ ਰੱਬ ਨਹੀਂ ਮਿਲਿਆ। ਉਹ ਕਿੱਥੇ ਰਹਿੰਦਾ ਏ, ਉਹਦਾ ਦੇਸ਼ ਕਿਹੜਾ ਏ, ਉਹਦਾ ਵਾਸਾ ਕਿੱਥੇ ਹੈ, ਮੈਂ ਉਹਦੇ ਨਾਲ ਮਿਲਣਾ ਚਾਹੁੰਦੀ ਹਾਂ, ਮੈਨੂੰ ਮਿਲਾ ਦਿਓ। ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ, ਤਿਸ ਦਸ ਪਿਆਰੇ, ਹੇ ਗੁਰੂ ਦੇ ਪਿਆਰੇ, ਰੱਬ ਦੇ ਪਿਆਰੇ, ਮੈਨੂੰ ਦੱਸ ਹੀ ਪਾ ਦੇ ਉਹ ਰੱਬ ਹੈ ਕਿੱਥੇ ਆ।
ਤਿਸ ਦਸ ਪਿਆਰੇ, ਕਹਿਣ ਲੱਗੇ ਜੇ ਦੱਸ ਪਾ ਦਈਏ, ਦੱਸ ਦਈਏ ਰੱਬ ਇੱਥੇ ਰਹਿੰਦਾ ਹੈ, ਰੱਬ ਦੇ ਨਾਲ ਜੇ ਸਿੱਧੀ ਗੱਲ ਕਰਾ ਦਈਏ ਤੇ ਫਿਰ ਤੁਸੀਂ ਕੀ ਭੇਟਾਂ ਦਿਓਗੇ? ਜੇ ਰੱਬ ਦੇ ਨਾਲ ਤੁਹਾਡੀ ਗੱਲ ਹੋ ਜਾਵੇ, ਸਿੱਧੀ ਮਿਲਾਪ ਹੋ ਜਾਵੇ, ਫਿਰ ਕਹਿਣ ਲੱਗੇ ਕੀ ਭੇਟਾਂ ਦਿਓਗੇ? ਕਹਿਣ ਲੱਗੇ ਤਿਸ ਦਸ ਪਿਆਰੇ ਸਿਰ ਧਰੀ ਉਤਾਰੇ। ਕਹਿਣ ਲੱਗੇ ਮੈਂ ਆਪਣਾ ਸਿਰ ਵੱਢ ਕੇ ਤੁਹਾਡੇ ਅੱਗੇ ਰੱਖ ਦੇਵਾਂਗਾ, ਪਰ ਇੱਕ ਵਾਰ ਰੱਬ ਨਾਲ ਜ਼ਰੂਰ ਮਿਲਾ ਦਿਓ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੀਸ ਵੱਢੈ ਕਰ ਬੈਸਣ ਦੀਜੈ, ਵਿਨ ਸਿਰ ਸੇਵ ਕਰੀਜੈ। ਮੈਂ ਸੀਸ ਵੱਢ ਕੇ ਆਪਣਾ ਦੇ ਦੇਵਾਂਗਾ, ਬਿਨਾਂ ਸਿਰ ਤੋਂ ਸੇਵਾ ਕਰਾਂਗਾ। ਗੁਰੂ ਨਾਨਕ ਸਾਹਿਬ ਕਹਿੰਦੇ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਫਿਰ ਮਿਲਦਾ ਜੇ ਰੱਬ। ਪ੍ਰੇਮ ਦੀ ਗਲੀ ਦੇ ਵਿੱਚ ਚੱਲਣਾ ਪੈਂਦਾ ਹੈ ਆਪਣਾ ਸਿਰ ਵੱਢ ਕੇ। ਕਹਿਣ ਲੱਗੇ ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ, ਇੱਕ ਭੋਰੀ ਮਾਤਰ ਹੀ ਕਿਤੇ ਮੈਨੂੰ ਦਰਸ਼ਨ ਹੋ ਜਾਣ, ਝਲਕਾਰਾ ਹੀ ਪੈ ਜਾਵੇ ਕਿਤੇ। ਕਹਿਣ ਲੱਗੇ ਕੋਈ 2 ਘੰਟੇ ਲਈ, ਕੋਈ 3 ਘੰਟੇ ਲਈ, ਕੋਈ ਸਾਰੀ ਦਿਹਾੜੀ ਲਈ ਨਹੀਂ ਮੈਂ ਕਹਿੰਦਾ। ਮਹਾਰਾਜ ਕਹਿੰਦੇ ਇੱਕ ਘੜੀ ਮਾਤਰ, ਭੋਰੀ ਮਾਤਰ, ਭੋਰੀ ਮਾਤਰ ਹੀ ਮੈਨੂੰ ਦਰਸ਼ਨ ਦੇ ਦਿਓ, ਝਲਕਾਰਾ ਹੀ ਪੈ ਜਾਵੇ ਕਿਤੇ ਰੱਬ ਦਾ। ਬਸ ਉਸ ਝਲਕਾਰੇ ਦੇ ਨਾਲ ਹੀ ਕਿਰਪਾ ਹੋ ਜਾਵੇਗੀ। ਝਲਕਾਰਾ ਹੀ ਕਿਤੇ ਪੈ ਜਾਵੇ ਨਾ, ਉਹਦੇ ਨਾਲ ਹੀ ਕਿਰਪਾ ਹੋ ਜਾਵੇਗੀ, ਕਿਰਪਾ ਵਰਸ ਜਾਏਗੀ। ਭੋਰੀ ਦਾ ਅਰਥ ਮਹਾਂਪੁਰਸ਼ਾਂ ਨੇ ਵੀ ਕੀਤਾ ਹੈ, ਭੋਲੀ ਬਿਰਤੀ ਵਾਲਾ। ਭਗਤ ਧੰਨਾ ਭੋਲੀ ਬਿਰਤੀ ਵਾਲਾ ਸੀ ਤੇ ਭੋਲੇ ਸੁਭਾਅ ਵਾਲੇ ਨੂੰ ਰੱਬ ਮਿਲ ਗਿਆ। ਭੋਲੇ ਭਾ ਮਿਲੇ ਰਘੁਰਾਇਆ। ਕਹਿਣ ਲੱਗੇ ਭੋਲਾ ਸੁਭਾਅ ਸੀ ਤੇ ਭੋਲੇ ਸੁਭਾਅ ਵਾਲੇ ਨੂੰ ਰੱਬ ਮਿਲ ਗਿਆ। ਤੇ ਇੱਥੇ ਮਹਾਰਾਜ ਕਹਿੰਦੇ ਇੱਕ ਭੋਰੀ ਦਰਸ਼ਨ ਦੀਜੈ। ਨੈਣ ਹਮਾਰੇ ਪ੍ਰੈ ਰੰਗ ਰੰਗਾਰੇ, ਮੇਰੇ ਜਿਹੜੇ ਨੈਣ ਨੇ ਨਾ, ਮੇਰੇ ਜਿਹੜੇ ਨੇਤਰ ਨੇ, ਇਹ ਪਰਮਾਤਮਾ ਨੂੰ ਵੇਖਣ ਵਾਸਤੇ ਰੰਗੇ ਪਏ ਆ, ਉਹਦੇ ਪਿਆਰ ਵਿੱਚ ਭਿੱਜੇ ਪਏ ਆ, ਅੱਖਾਂ ਵਿੱਚੋਂ ਨੀਰ ਵਗਦਾ ਹੈ, ਪ੍ਰੇਮ ਦਾ ਪਾਣੀ ਵਹਿੰਦਾ ਹੈ ਮੇਰੀਆਂ ਅੱਖਾਂ ਵਿੱਚੋਂ ਸਾਰੀ ਦਿਹਾੜੀ। ਕਿਤੇ ਮੈਨੂੰ ਪਰਮਾਤਮਾ ਮਿਲ ਜਾਵੇ, ਕਿਤੇ ਮੈਨੂੰ ਦਿਸ ਜਾਵੇ। ਨੈਣ ਹਮਾਰੇ ਪ੍ਰੈ ਰੰਗ ਰੰਗਾਰੇ, ਇੱਕ ਤਿਲ ਭੀ ਨਾ ਧਰੀਜੈ, ਇੱਕ ਤਿਲ ਮਾਤਰ ਵੀ ਮੇਰੇ ਅੰਦਰ ਧੀਰਜ ਨਹੀਂ ਹੈ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸੰਤੀਆ। ਮੇਰੇ ਹਾਲਾਤ ਇਹੋ ਜਿਹੇ ਨੇ ਜਿਵੇਂ ਮੱਛੀ ਦਾ ਪਾਣੀ ਨਾਲ ਆਪਾਂ ਜੁੜਿਆ ਹੈ।
ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ। ਜਿਵੇਂ ਮੱਛੀ ਪਾਣੀ ਬਿਨਾਂ ਰਹਿ ਨਹੀਂ ਸਕਦੀ, ਤੇ ਕਹਿਣ ਲੱਗੇ ਅਸੀਂ ਰੱਬ ਬਿਨਾਂ, ਪਰਮਾਤਮਾ ਬਿਨਾਂ ਰਹਿ ਨਹੀਂ ਸਕਦੇ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸੰਤੀਆ। ਜਿਵੇਂ ਚਾਤ੍ਰਿਕ ਜਿਹੜਾ ਹੈ ਉਹ ਸ਼ਵਾਂਤੀ ਬੂੰਦ ਲਈ ਤਰਸਦਾ ਹੈ, ਇਸੇ ਤਰ੍ਹਾਂ ਅਸੀਂ ਰੱਬ ਦੇ ਦੀਦਾਰਾਂ ਲਈ ਤਰਸਦੇ ਹਾਂ। ਭਗਤ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੈ ਸੁਣੇ ਪੁਕਾਰ। ਕਹਿਣ ਲੱਗੇ ਤੂੰ ਕੇਸੋ ਕੇਸੋ ਕੂਕੀ ਜਾ, ਉਹਦਾ ਨਾਮ ਲੈ ਕੇ ਬੋਲੀ ਜਾ, ਰਾਤ ਦਿਨ ਪੁਕਾਰਾਂ ਕਰੀ ਜਾ, ਇੱਕ ਦਿਨ ਤਾਂ ਰੱਬ ਤੇਰੀ ਪੁਕਾਰ ਨੂੰ ਜ਼ਰੂਰ ਸੁਣੇਗਾ। ਅਸੀਂ ਨਿਤਨੇਮ ਕਰਦੇ ਹਾਂ, ਅੰਮ੍ਰਿਤ ਵੇਲੇ ਸ਼ਾਮ ਨੂੰ ਰਹਿਰਾਸ ਦਾ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ। ਅਸੀਂ ਕਈ ਵਾਰ ਕਹਿ ਦਿੰਦੇ ਹਾਂ ਇੰਨੀ ਬਾਣੀ ਪੜ੍ਹਦੇ ਹਾਂ ਫਿਰ ਵੀ ਪ੍ਰਾਪਤੀ ਨਹੀਂ ਹੋਈ, ਫਿਰ ਵੀ ਕਿਰਪਾ ਨਹੀਂ ਹੋਈ। ਪੜ੍ਹੀ ਚੱਲੋ, ਇੱਕ ਦਿਨ ਤਾਂ ਮਹਾਰਾਜ ਦਰਵਾਜ਼ੇ ਖੋਲ੍ਹੇਗਾ ਖੋਲ੍ਹੇਗਾ। ਕਈ ਵਾਰ ਕਹਿ ਦਿੰਦੇ ਮਨ ਨਹੀਂ ਟਿਕਦਾ, ਬਸ ਹੁਣ ਨਹੀਂ ਨਿਤਨੇਮ ਕਰਨਾ, ਹੁਣ ਨਹੀਂ ਸਿਮਰਨ ਕਰਨਾ। ਗੁਰੂ ਪਿਆਰਿਓ ਕਰੀ ਚੱਲੋ, ਮਨ ਟਿਕਾਉਣ ਵਾਸਤੇ ਤਾਂ ਅਸੀਂ ਬਾਣੀ ਪੜ੍ਹਦੇ ਹਾਂ। ਬਾਣੀ ਪੜ੍ਹਨ ਤੋਂ ਪਹਿਲਾਂ ਮਨ ਨਹੀਂ ਕਿਧਰੇ ਟਿਕ ਸਕਦਾ। ਬਾਣੀ ਪੜ੍ਹਦੇ ਹੀ ਅਸੀਂ ਮਨ ਟਿਕਾਉਣ ਵਾਸਤੇ ਹਾਂ, ਤੇ ਬਾਣੀ ਨੇ ਸਾਡਾ ਮਨ ਟਿਕਾਉਣਾ। ਜੇ ਅਸੀਂ ਕਹਿੰਦੇ ਹਾਂ ਬਾਣੀ ਪੜ੍ਹਦੇ ਹਾਂ ਮਨ ਵਿੱਚ ਬੜੇ ਬੁਰੇ ਖਿਆਲ ਚੱਲ ਪੈਂਦੇ ਆ, ਸਮਝ ਲੈਣਾ ਜਦੋਂ ਬਾਣੀ ਪੜ੍ਹਦੇ ਹਾਂ ਮਨ ਵਿੱਚ ਬੁਰੇ ਖਿਆਲ ਚੱਲਦੇ ਹੋਣ ਨਾ, ਤੇ ਮਹਾਰਾਜ ਸਮਝ ਲੈਣਾ ਬਾਣੀ ਸਾਨੂੰ ਦਰਪਣ ਦਿਖਾ ਦਿੰਦੀ ਆ ਵੀ ਤੂੰ ਇਹੋ ਜਿਹਾ ਏਂ। ਬਾਣੀ ਵਿਖਾ ਦਿੰਦੀ ਆ ਵੀ ਤੂੰ ਇਹੋ ਜਿਹਾ, ਤੇਰੇ ਅੰਦਰ ਇਹੋ ਜਿਹੇ ਖਿਆਲ ਨੇ। ਸਾਡੀ ਅਸਲੀਅਤ ਬਾਣੀ ਪੜ੍ਹਦਿਆਂ ਸਾਹਮਣੇ ਆ ਜਾਂਦੀ ਸਾਧ ਸੰਗਤ, ਤਾਂ ਸਾਡੇ ਅੰਦਰ ਮਾੜੇ ਭੈੜੇ ਖਿਆਲ ਚੱਲਦੇ ਆ। ਬਾਣੀ ਵਿਖਾ ਦਿੰਦੀ ਐ ਆਹ ਤੇਰੀ ਬੰਦਿਆ ਅਸਲੀਅਤ ਹੈ, ਤੇ ਉਹਨੇ ਹੀ ਕਿਰਪਾ ਕਰਨੀ ਬਾਣੀ ਨੇ। ਪੜ੍ਹੀ ਚੱਲੋ, ਇੱਕ ਦਿਨ ਤਾਂ ਮਹਾਰਾਜ ਜ਼ਰੂਰ ਕਿਰਪਾ ਕਰੇਗਾ ਜਦੋਂ ਸਾਡੇ ਮਨ ਨੂੰ ਸ਼ਾਂਤੀ ਆ ਜਾਏਗੀ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਸੰਤੀਆ। ਜਿਵੇਂ ਚਾਤ੍ਰਿਕ ਪਿਆਸਾ ਹੈ ਬੂੰਦ ਬਿਨਾ ਤਰਸਦਾ ਹੈ, ਮੈਂ ਤੇਰੇ ਦਰਸ਼ਨਾਂ ਬਿਨਾ ਤਰਸਦਾ। ਚਾਤ੍ਰਿਕ ਦਿਵੈ ਤਸੰਤੀਆ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਦਿਵੈ ਤਸੰਤੀਆ। ਇਸੇ ਤਰੀਕੇ ਦੇ ਨਾਲ ਸਾਡੀ ਜਿਹੜੀ ਬਿਰਤੀ ਆ ਪਰਮਾਤਮਾ ਦੇ ਨਾਲ ਜੁੜੀ ਹੋਈ, ਸਾਡੇ ਅੰਦਰ ਖਿੱਚ ਪੈਦਾ ਹੋ ਰਹੀ ਆ।
ਖਿੱਚ ਪੈਦਾ ਹੋ ਰਹੀ ਆ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪਏ ਆ, ਅਸੁਣ ਪ੍ਰੇਮ ਉਮਾਹੜਾ, ਇਹੋ ਜਿਹਾ ਉਮਾਹੜਾ, ਇਹੋ ਜਿਹੀ ਖਿੱਚ ਮੇਰੇ ਅੰਦਰ ਪੈਦਾ ਹੋ ਰਹੀ ਆ ਕਿ ਕਦੋਂ ਮੈਨੂੰ ਮੇਰਾ ਪਤੀ ਪਰਮਾਤਮਾ ਮਿਲੇਗਾ। ਜੀਵ ਰੂਪ ਇਸਤਰੀ ਜਿਹੜੀ ਹੈ, ਉਹਦੇ ਅੰਦਰ ਉਛਾਲਾ ਪੈਦਾ ਹੋ ਰਿਹਾ ਹੈ। ਕਿਉ ਮਿਲੀਏ ਹਰ ਜਾਏ, ਕਿਵੇਂ ਉਸ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਮੇਰੇ ਮਨ ਤੇ ਤਨ ਦੇ ਵਿੱਚ ਦਰਸ਼ਨਾਂ ਦੀ ਪਿਆਸਾ ਲੱਗੀ ਹੋਈ ਹੈ, ਕੋਈ ਪਰਮਾਤਮਾ ਦੇ ਨਾਲ ਪਿਆਰਾ ਆਣ ਕੇ ਮੈਨੂੰ ਮਿਲਾ ਦੇਵੇ, ਕੋਈ ਰੱਬ ਦੇ ਨਾਲ ਮਿਲਾ ਦੇਵੇ। ਗੁਰੂ ਪਿਆਰਿਓ, ਦੁਨੀਆ 'ਚ ਗ੍ਰੰਥ ਤਾਂ ਹੋਰ ਵੀ ਬਥੇਰੇ ਆ, ਉਹ ਰੱਬ ਦੀ ਗੱਲ ਕਰਦੇ ਨੇ, ਪਰ ਗੁਰੂ ਗ੍ਰੰਥ ਸਾਹਿਬ ਰੱਬ ਦੀ ਗੱਲ ਵੀ ਕਰਦੇ ਆ ਤੇ ਰੱਬ ਨੂੰ ਮਿਲਾਉਂਦੇ ਵੀ ਨੇ। ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜਿੱਥੇ ਬਾਣੀ ਰੱਬ ਦੀ ਗੱਲ ਕਰਦੇ ਆ, ਉੱਥੇ ਰੱਬ ਨਾਲ ਮਿਲਾ ਵੀ ਦਿੰਦੇ। ਕਹਿੰਦੇ, ਆ ਸੱਜਣਾ, ਮੈਂ ਤੈਨੂੰ ਰੱਬ ਦੇ ਨਾਲ ਮਿਲਾਵਾਂ, ਆ ਤੈਨੂੰ ਰੱਬ ਦੀ ਗੱਲ ਦੱਸਾਂ ਤੇ ਸਿੱਧੀ ਤੇਰੀ ਰੱਬ ਨਾਲ ਗੱਲ ਕਰਾ ਦਿੰਦਾ ਵਾਂ। ਗੁਰੂ ਗ੍ਰੰਥ ਸਾਹਿਬ ਇੰਨੇ ਮਹਾਨ ਨੇ, ਸਿੱਧੀ ਬਾਂਹ ਫੜਾ ਦਿੰਦੇ ਆ ਰੱਬ ਨੂੰ ਪਿਆਰੋ, ਸਿੱਧੀ ਬਾਂਹ। ਇਸ ਵਾਸਤੇ ਮਹਾਰਾਜ ਕਹਿੰਦੇ, ਮੇਰੇ ਮਨ ਤੇ ਤਨ ਦੇ ਵਿੱਚ ਦਰਸ਼ਨਾਂ ਦੀ ਪਿਆਸਾ ਲੱਗੀ ਹੋਈ ਹੈ, ਕੋਈ ਮੈਨੂੰ ਆਣ ਕੇ ਉਸ ਪਰਮਾਤਮਾ ਦੇ ਨਾਲ ਮਿਲਾ ਦੇਵੇ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਮਹਾਰਾਜ ਕਹਿੰਦੇ, ਜਿਹੜੇ ਸੰਤ ਜਨ ਨੇ ਨਾ, ਪ੍ਰੇਮ ਵਾਲਿਆਂ ਦੇ ਸਹਾਈ ਹੁੰਦੇ ਆ, ਪ੍ਰੇਮ ਕਰਨ ਵਾਲਿਆਂ ਦੀ ਸਹਾਇਤਾ ਕਰਦੇ ਆ, ਵਿਚੋਲੇ ਬਣਦੇ ਆ। ਗੁਰੂ ਕੇ ਪਿਆਰੇ ਜਿਹੜੇ ਜੁੜੇ ਹੋਣ ਨਾ, ਉਹ ਹੋਰਾਂ ਨੂੰ ਵੀ ਜੋੜ ਦਿਆ ਕਰਦੇ ਆ। ਇਸ ਵਾਸਤੇ ਜ਼ਿਕਰ ਕੀਤਾ, ਸ਼ਾਂਤ ਬਿਰਤੀ ਵਾਲੇ ਪ੍ਰੇਮ ਵਾਲਿਆਂ ਦੀ ਸਹਾਇਤਾ ਕਰਦੇ ਹਉ ਤਿਨ ਕੈ ਲਾਗਾ ਪਾਏ। ਇਸੇ ਕਰਕੇ ਮੈਂ ਉਹਨਾਂ ਦੇ ਚਰਨਾਂ ਦੇ ਨਾਲ ਲੱਗਦੀ ਹਾਂ, ਕਿਉਂਕਿ ਉਹ ਪਰਮਾਤਮਾ ਨਾਲ ਮਿਲਾਉਣ ਵਿੱਚ ਸਹਾਇਤਾ ਕਰਦੇ ਆ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਕਹਿਣ ਲੱਗੇ, ਪਰਮਾਤਮਾ ਤੋਂ ਬਿਨਾਂ ਸੁੱਖ ਕਿਧਰੇ ਨਹੀਂ ਆ। ਜਿੱਥੇ ਮਰਜ਼ੀ ਚਲੇ ਜਾਓ, 10 ਦਿਸ਼ਾਵਾਂ ਵਿੱਚ ਭਟਕ ਲਓ, ਰੱਬ ਤੋਂ ਬਿਨਾਂ ਕਦਰੇ ਵੀ ਸੁੱਖ ਨਹੀਂ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨਾ। ਸਾਰਾ ਸੰਸਾਰ ਤੱਕਿਆ, ਪਰ ਰੱਬ ਤੋਂ ਬਿਨਾਂ ਕਿਧਰੇ ਵੀ ਸੁੱਖ ਨਹੀਂ ਹੈ, ਕਿਧਰੇ ਵੀ ਸੁੱਖ ਨਹੀਂ। ਵਿਨ ਪ੍ਰਭ ਕਿਉ ਸੁਖ ਪਾਈਐ। ਕਹਿਣ ਲੱਗੇ, ਪਰਮਾਤਮਾ ਤੋਂ ਬਿਨਾਂ ਕਿਵੇਂ ਸੁੱਖ ਮਿਲ ਸਕਦਾ ਹੈ? ਪਰਮਾਤਮਾ ਤੋਂ ਬਿਨਾਂ ਤਾਂ ਸੁੱਖ ਪ੍ਰਾਪਤ ਹੋ ਹੀ ਨਹੀਂ ਸਕਦਾ। ਦੂਜੀ ਨਹੀਂ ਜਾਏ, ਤੇ ਹੋਰ ਕੋਈ ਜਗ੍ਹਾ ਹੈ ਹੀ ਨਹੀਂ ਜਿੱਥੇ ਸੁੱਖ ਜਾ ਮਿਲੇ, ਜਿੱਥੇ ਸੁੱਖ ਮਿਲ ਜਾਣ। ਪਰਮਾਤਮਾ ਦੇ ਘਰ ਤੋਂ ਬਿਨਾਂ ਦੂਜੀ ਹੋਰ ਜਗ੍ਹਾ ਹੈ ਹੀ ਕੋਈ ਨਹੀਂ।
ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਪ੍ਰੇਮ ਦਾ ਰਸ ਚਖਿਆ ਨਾ, ਜਿਨ੍ਹਾਂ ਨੇ ਨਾਮ ਦਾ ਰਸ ਪ੍ਰੇਮ ਦੇ ਨਾਲ ਚਖਿਆ ਹੈ, ਜਿਨ੍ਹਾਂ ਨੂੰ ਪ੍ਰੇਮ ਜਿਨ੍ਹਾਂ ਦੇ ਅੰਦਰ ਹੈ, ਪ੍ਰੇਮ ਕਰਦੇ ਨੇ ਜਿਹੜੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ, ਉਹਨਾਂ ਨੇ ਰੱਬ ਨੂੰ ਪ੍ਰਾਪਤ ਕੀਤਾ ਹੈ ਪਿਆਰਿਓ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਪ੍ਰੇਮ ਦਾ ਰਸ ਚੱਖ ਲਿਆ, ਸੇ ਤ੍ਰਿਪਤ ਰਹੇ ਅਘਾਏ, ਉਹ ਤ੍ਰਿਪਤ ਹੋ ਜਾਂਦੇ ਨੇ, ਉਹ ਰੱਜ ਜਾਂਦੇ ਨੇ, ਉਹਨਾਂ ਨੂੰ ਹੋਰ ਕਿਸੇ ਪਦਾਰਥ ਦੀ ਭੁੱਖ ਰਹਿੰਦੀ ਨਹੀਂ। ਉਹ ਦੁਨਿਆਵੀ ਪਦਾਰਥਾਂ ਦੀ ਭੁੱਖ ਨਹੀਂ ਰੱਖਦੇ। ਜਿਵੇਂ ਬਾਬਾ ਫਰੀਦ ਸਾਹਿਬ, ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਰੱਬ ਨਾਲ ਕਿਵੇਂ ਜੋੜਿਆ ਜੀ? ਇੱਕ ਦਿਨ ਕਿਹਾ, ਪੁੱਤ ਫਰੀਦ, ਤੂੰ ਨਮਾਜ਼ ਅਦਾ ਕਰਿਆ ਕਰ, ਨਮਾਜ਼ ਪੜ੍ਹਿਆ ਕਰ। ਤੇ ਬਾਬਾ ਫਰੀਦ ਸਾਹਿਬ ਕਹਿਣ ਲੱਗੇ, ਮਾਂ, ਮੈਂ ਨਮਾਜ਼ ਪੜ੍ਹਿਆ ਕਰੂੰਗਾ, ਰੱਬ ਕੀ ਦਿੰਦਾ ਹੈ? ਤੇ ਮਾਂ ਕਹਿਣ ਲੱਗੀ, ਪੁੱਤ ਫਰੀਦ, ਖਾਣ ਵਾਸਤੇ ਸ਼ੱਕਰ ਦਿੰਦਾ ਹੈ, ਉਹ ਖਾਣ ਲਈ ਸ਼ੱਕਰ ਦਿੰਦਾ ਹੈ। ਪਹਿਲੇ ਦਿਨ ਬੈਠੇ ਤੇ ਮਾਂ ਨੇ ਸ਼ੱਕਰ ਰੱਖ ਦਿੱਤੀ। ਉੱਠੇ, ਸ਼ੱਕਰ ਚੱਕੀ, ਬੜੀ ਸਵਾਦ ਲੱਗੀ ਤੇ ਮਨ ਵਿੱਚ ਲਾਲਚ ਪੈਦਾ ਹੋ ਗਿਆ ਵੀ ਰੱਬ ਤਾਂ ਰੋਜ਼ ਸ਼ੱਕਰ ਦਿਆ ਕਰੂਗਾ, ਮਨਾ ਰੋਜ਼ ਬੈਠਿਆ ਕਰ, ਰੋਜ਼ ਬੈਠਿਆ ਕਰਨ ਤੇ ਸ਼ੱਕਰ ਚੱਕ ਕੇ ਖਾ ਲਿਆ ਕਰਨ। ਇੱਕ ਦਿਨ ਮਾਂ ਸ਼ੱਕਰ ਰੱਖਣੀ ਭੁੱਲ ਗਈ, ਜਦੋਂ ਮਸੱਲਾ ਚੱਕਿਆ ਤੇ ਸ਼ੱਕਰਾਂ ਹੀ ਸ਼ੱਕਰਾਂ ਪਈਆਂ। ਗੁਰੂ ਪਿਆਰਿਓ, ਖਾ ਖਾ ਰੱਜ ਗਏ। ਤੇ ਗੁਰੂ ਪਿਆਰਿਓ, ਮਾਂ ਨੇ ਪੁੱਛਿਆ ਇੱਕ ਦਿਨ, ਪੁੱਤ ਫਰੀਦ, ਰੱਬ ਦੇ ਨਾਂ ਦਾ ਸਵਾਦ ਕਿਹੋ ਜਿਹਾ ਹੈ? ਰੱਬ ਦੇ ਨਾਂ ਦਾ ਸਵਾਦ ਕਿਹੋ ਜਿਹਾ ਹੈ? ਤੂੰ ਰੋਜ਼ ਜਪਦਾ ਹੈ, ਤੂੰ ਕਹਿੰਦਾ ਮੈਂ ਹੁਣ ਸ਼ੱਕਰ ਨਹੀਂ ਖਾਣੀ, ਮੈਂ ਦੁੱਧ ਨਹੀਂ ਪੀਣਾ, ਮੈਂ ਸ਼ਹਿਦ ਨਹੀਂ ਖਾਣਾ, ਤੇ ਤੈਨੂੰ ਕਿੰਨਾ ਕੁ ਰਸ ਆਉਂਦਾ? ਤੇ ਬਾਬਾ ਫਰੀਦ ਸਾਹਿਬ ਕਹਿਣ ਲੱਗੇ, ਮਾਂ, ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਕਹਿਣ ਲੱਗੇ, ਮਾਂ ਜੀ, ਸ਼ੱਕਰ ਆਪਣੀ ਥਾਂ ਤੇ ਉਹ ਵੀ ਮਿੱਠੀ ਹੈ, ਦੁੱਧ ਆਪਣੀ ਥਾਂ ਤੇ ਉਹ ਵੀ ਮਿੱਠਾ ਹੈ, ਖੰਡ ਆਪਣੀ ਥਾਂ ਤੇ ਉਹ ਵੀ ਮਿੱਠੀ ਹੈ, ਸ਼ੱਕਰ ਮਿੱਠੀ ਹੈ, ਦੁੱਧ ਮਿੱਠਾ, ਸ਼ਹਿਦ ਮਿੱਠਾ ਹੈ। ਇਹ ਮਿੱਠੇ ਨੇ, ਜ਼ਰੂਰ ਮਿੱਠੇ ਨੇ, ਪਰ ਜਿੰਨਾ ਰੱਬ ਦਾ ਨਾਮ ਮਿੱਠਾ ਹੈ, ਉਹਦੇ ਤੁਲ ਇਹ ਪੁੱਜ ਨਹੀਂ ਸਕਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਦੇ ਬਰਾਬਰ ਨਹੀਂ ਇਹ ਪਹੁੰਚ ਸਕਦੇ ਜਿੰਨਾ ਰੱਬ ਦੇ ਨਾਮ ਵਿੱਚ ਮਿਠਾਸ ਹੈ। ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਮਾਂ ਮੇਰੀਏ, ਇਹ ਰੱਬ ਦੇ ਨਾਮ ਦੇ ਬਰਾਬਰ ਨਹੀਂ ਪੁੱਜ ਸਕਦੀਆਂ। ਦੇਖੋ ਗੁਰੂ ਪਿਆਰਿਓ, ਜਿਨ੍ਹਾਂ ਨੂੰ ਸਵਾਦ ਆਇਆ ਨਾ ਨਾਮ ਦੇ ਰਸ ਦਾ, ਉਹ ਦੁਨਿਆਵੀ ਪਦਾਰਥਾਂ ਦੇ ਰਸਾਂ ਦਾ ਸ਼ੌਂਕ ਨਹੀਂ ਰੱਖਦੇ। ਬਾਬਾ ਫਰੀਦ ਸਾਹਿਬ ਵਰਗੇ ਉਹ ਛੱਡ ਦਿੰਦੇ ਨੇ, ਕਹਿੰਦੇ ਇਹਨਾਂ ਦੀ ਲੋੜ ਨਹੀਂ, ਹੁਣ ਤਾਂ ਰੱਬ ਦੇ ਨਾਮ ਦਾ ਹੀ ਰਸ ਆਉਣ ਲੱਗ ਗਿਆ। ਸੋ ਇਸ ਤਰੀਕੇ ਨਾਲ ਜਿਨ੍ਹਾਂ ਨੂੰ ਪ੍ਰੇਮ ਦਾ ਰਸ ਆ ਜਾਂਦਾ ਹੈ, ਨਾਮ ਦਾ ਰਸ ਆ ਜਾਂਦਾ, ਸੇ ਤ੍ਰਿਪਤ ਰਹੇ ਅਘਾਏ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ, ਉਹ ਰੱਜ ਜਾਂਦੇ ਹਨ। ਆਪ ਤਿਆਗ ਬਿਨਤੀ ਕਰੇ ਲੇਹੋ ਪ੍ਰਭੂ ਲੜ ਲਾਏ। ਫਿਰ ਆਪਾਂ ਭਾਵ ਨੂੰ ਤਿਆਗ ਕੇ ਨਾ, ਆਪਾਂ ਭਾਵ ਤਿਆਗ ਕੇ ਬੇਨਤੀ ਕਰਦੇ ਆ, ਬੇਨਤੀ ਕਰਦੇ ਆ, ਹੇ ਪ੍ਰਮਾਤਮਾ ਮੈਨੂੰ ਆਪਣੇ ਲੜ ਲਾ ਲਾ, ਮੈਂ ਤੇਰੇ ਲੜ ਲੱਗ ਜਾਵਾਂ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ। ਮਹਾਰਾਜ ਕਹਿੰਦੇ ਜਿਨ੍ਹਾਂ ਜੀਵ ਰੂਪ ਇਸਤਰੀਆਂ ਨੂੰ ਪਤੀ ਪ੍ਰਮਾਤਮਾ ਨੇ ਆਪਣੇ ਨਾਲ ਮੇਲਿਆ ਹੈ, ਸੇ ਵਿਛੜ ਕਤੇ ਨਾ ਜਾਏ, ਉਹ ਫਿਰ ਵਿਛੜ ਕੇ ਕਿਤੇ ਹੋਰ ਥਾਂ ਨਹੀਂ ਜਾਂਦੀਆਂ। ਉਹ ਜੀਵ ਰੂਪ ਇਸਤਰੀਆਂ ਵਿਛੜ ਕੇ ਹੋਰ ਜਗ੍ਹਾ ਨਹੀਂ ਜਾਂਦੀਆਂ ਜਿਨ੍ਹਾਂ ਨੂੰ ਪਤੀ ਪ੍ਰਮਾਤਮਾ ਨੇ ਮਿਲਾ ਲਿਆ ਹੈ ਆਪਣੇ ਨਾਲ। ਪ੍ਰਭ ਵਿਣ ਦੂਜਾ ਕੋ ਨਹੀਂ ਨਾਨਕ ਹਰ ਸਰਨਾਏ। ਫਿਰ ਉਹ ਇਹ ਕਹਿਣ ਲੱਗ ਜਾਂਦੀਆਂ ਨੇ ਕਿ ਪਤੀ ਪਰਮੇਸ਼ਰ ਤੋਂ ਬਿਨਾਂ ਹੋਰ ਦੂਜੀ ਹੈ ਹੀ ਜਗ੍ਹਾ ਕੋਈ ਨਹੀਂ। ਨਾਨਕ ਹਰ ਸਰਨਾਏ, ਅਸੀਂ ਤਾਂ ਉਸ ਪਰਮਾਤਮਾ ਦੀ ਸ਼ਰਨ ਵਿੱਚ ਹਾਂ। ਅੱਸੂ ਸੁਖੀ ਵਸੰਦੀਆ ਜਿਨ੍ਹਾਂ ਮਇਆ ਹਰ ਰਾਏ। ਅਖੀਰ ਵਾਲੀਆਂ ਪੰਕਤੀਆਂ ਵਿੱਚ ਮਹਾਰਾਜ ਕਹਿੰਦੇ ਨੇ ਅੱਸੂ ਦੇ ਮਹੀਨੇ ਦੁਆਰਾ ਕਿ ਉਹ ਜੀਵ ਰੂਪ ਇਸਤਰੀਆਂ ਸੁਖੀ ਵਸਦੀਆਂ ਜੇ ਜਿਨ੍ਹਾਂ ਮਇਆ ਹਰ ਰਾਏ, ਜਿਨ੍ਹਾਂ ਦੇ ਉੱਪਰ ਮਇਆ ਕਹਿੰਦੇ ਨੇ ਕਿਰਪਾ ਨੂੰ, ਕਿਹਦੀ ਜੀ? ਹਰ ਰਾਏ, ਹਰੀ ਪਰਮਾਤਮਾ ਦੀ। ਜਿਨ੍ਹਾਂ ਦੇ ਉੱਪਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਹ ਜੀਵ ਰੂਪ ਇਸਤਰੀਆਂ ਸੁਖੀ ਵਸਦੀਆਂ ਨੇ। ਅੱਜ ਸਾਡੇ ਘਰਾਂ ਵਿੱਚ ਸੁੱਖ ਕਿਉਂ ਨਹੀਂ? ਕਿਉਂ ਕਰਕੇ ਅਸੀਂ ਪਰਮਾਤਮਾ ਦੇ ਨਾਮ ਨੂੰ ਭੁੱਲ ਚੁੱਕੇ ਹਾਂ, ਇਸ ਕਰਕੇ ਸਾਡੇ ਘਰਾਂ ਵਿੱਚ ਸੁੱਖ ਨਹੀਂ। ਮਹਾਰਾਜ ਕਹਿੰਦੇ ਇੱਕ ਤਰੀਕਾ ਹੈ, ਘਰ ਵਿੱਚ ਸੁੱਖ ਆ ਜਾਏਗਾ, ਇੱਕ ਮੰਤਰ ਦਾ ਜਾਪ ਕਰਿਆ ਕਰ ਤੂੰ। ਉਹ ਕਿਹੜਾ ਮੰਤਰ ਹੈ? ਮਹਾਰਾਜ ਕਹਿੰਦੇ ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਿਹੜੇ ਗੁਰ ਮੰਤਰ ਦਾ ਅਭਿਆਸ ਕਰਦੇ ਆ, ਵਾਹਿਗੁਰੂ ਸਿਮਰਨ ਦਾ ਅਭਿਆਸ ਕਰਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ ਨਾ ਜਿਹੜੇ, ਉਹਨਾਂ ਦੇ ਘਰਾਂ ਵਿੱਚ ਸੁੱਖ ਆ ਜਾਂਦਾ ਹੈ, ਸਦੀਵੀ ਕਾਲ ਲਈ ਸੁੱਖ ਆ ਜਾਂਦਾ। ਅਸੀਂ ਸੰਗਰਾਂਦ ਵਾਲੇ ਦਿਨ ਗੁਰੂ ਘਰ ਕਿਉਂ ਆਉਣੇ ਆ ਜੀ ਭਲਾ? ਇਸੇ ਕਰਕੇ ਤਾਂ ਅਸੀਂ ਆਉਣੇ ਆ ਕਿ ਸਾਰਾ ਮਹੀਨਾ ਸਾਡਾ ਸੁੱਖਾਂ ਦੇ ਵਿੱਚ ਗੁਜ਼ਰ ਜਾਏ, ਸਾਰੇ ਮਹੀਨੇ ਸਾਡੇ ਘਰ ਸੁੱਖ ਰਹਿਣ। ਪਰ ਜੇ ਘਰ ਵਿੱਚ ਸੁੱਖ ਲੈਣੇ ਆ ਤੇ ਰੋਜ਼ ਬਾਣੀ ਪੜ੍ਹਨੀ ਪਏਗੀ।
ਇਹ ਨਹੀਂ ਵੀ ਇਕੱਲਾ ਮਹੀਨੇ ਵਾਲੇ ਦਿਨ ਮੱਥਾ ਟੇਕ ਲਿਆ ਤੇ ਮੁੜ ਪੜ੍ਹਨ ਦੀ ਲੋੜ ਨਹੀਂ, ਬਸ 30 ਦਿਨ ਇਦਾਂ ਹੀ ਲੰਘ ਜਾਣਗੇ। ਨਹੀਂ ਪਿਆਰਿਓ, ਰੋਜ਼ ਬਾਣੀ ਪੜ੍ਹਨੀ ਪਏਗੀ, ਰੋਜ਼ ਅਭਿਆਸ ਕਰਨਾ ਪਏਗਾ, ਰੋਜ਼ ਸਿਮਰਨ ਕਰਨਾ ਪਏਗਾ, ਤਾਂ ਘਰਾਂ ਵਿੱਚ ਸੁੱਖ ਆਵੇਗਾ। ਕੱਲਾ ਮਹੀਨੇ ਵਾਲੇ ਦਿਨ ਆਉਣ ਦੇ ਨਾਲ ਨਹੀਂ, ਮਹੀਨੇ ਵਾਲੇ ਦਿਨ ਆਉਣਾ ਮੁਬਾਰਕ ਹੈ, ਚੰਗੀ ਗੱਲ ਹੈ। ਸੰਗਰਾਂਦ ਜਿਹੜੀ ਹੈ, ਮਹੀਨਾ ਜਿਹੜਾ, ਉਹ ਗੁਰੂ ਦੀ ਬਾਣੀ ਪੜ੍ਹ ਕੇ ਆਰੰਭ ਕਰਨਾ ਚੰਗੀ ਗੱਲ ਹੈ, ਬਹੁਤ ਵਧੀਆ ਹੈ। ਸੰਗਤਾਂ ਜੇ ਮਹੀਨੇ ਵਾਲੇ ਦਿਨ ਮੱਥਾ ਟੇਕਦੀਆਂ ਨੇ, ਚੰਗੀ ਗੱਲ, ਪਰ ਰੋਜ਼ ਵੀ ਆਇਆ ਕਰੋ, ਰੋਜ਼ ਵੀ ਆਉਣਾ ਬਹੁਤ ਜ਼ਰੂਰੀ ਹੈ। ਰੋਜ਼ ਗੁਰੂ ਚਰਨਾਂ ਵਿੱਚ ਆਪਣੀ ਹਾਜ਼ਰੀ ਲਵਾਇਆ ਕਰੋ। ਸਤਿਗੁਰੂ ਰਹਿਮਤ ਕਰਨ, ਇਹ ਮਹੀਨਾ ਚੜ੍ਹਦੀਆਂ ਕਲਾ ਦੇ ਨਾਲ, ਸੁੱਖ ਸੁੱਖਾਂ ਦੇ ਨਾਲ ਬਤੀਤ ਹੋਵੇ। ਮਹਾਰਾਜ ਮਿਹਰ ਕਰਨ, ਜਿਵੇਂ ਪਿਛਲਾ ਮਹੀਨਾ ਹੁਕਮ ਵਿੱਚ ਬਤੀਤ ਹੋਇਆ, ਇਵੇਂ ਇਸੇ ਤਰ੍ਹਾਂ ਇਹ ਮਹੀਨਾ ਵੀ ਰੱਬ ਦੇ ਭਾਣੇ ਵਿੱਚ ਬਤੀਤ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।